ਕਿਸਾਨ ਲੀਡਰ ਪੰਧੇਰ ਸਾਹਿਬ, ਥਾਪਰ ਸਾਹਿਬ, ਕਿਸਾਨ ਲੀਡਰ ਪੰਧੇਰ ਸਾਹਿਬ ਲੋਕਾਂ ਕੋਲ ਸਮਰਥਨ ਮੰਗਦੇ ਫਿਰਦੇ ਨੇ ਵੀ ਪੰਜਾਬ ਬੰਦ ਕਰਾਇਆ ਜਾਵੇ।
ਸਮਰਥਨ ਕਾਹਦਾ ਦੇ ਦਈਏ? ਪਹਿਲਾਂ ਹੀ ਬਰਬਾਦ ਹੋਏ ਪਏ ਐ।
ਨਹੀਂ, ਪਹਿਲਾਂ ਹੀ ਕੀ ਬਰਬਾਦ ਹੋਏ?
ਪਹਿਲਾਂ ਹੀ ਬਰਬਾਦ ਹੋਏ, ਇੰਨੀ ਦਿਨਾਂ ਦੇ ਉੱਥੇ ਬੈਠੇ ਆ, ਨਾ ਕੋਈ ਗਾਹਕ ਆਵੇ, ਨਾ ਕੋਈ ਮਾਲ ਜਾਵੇ। ਪਹਿਲਾਂ ਹੀ ਹੌਜ਼ਰੀਆਂ ਬੰਦ ਹੋਈਆਂ ਪਈਆਂ, ਚੁਆਨੀ ਦਾ ਗਾਹਕ ਨਹੀਂ। ਆਹੀ ਸੀਜ਼ਨ ਹੁੰਦਾ, ਇਸੀ ਸੀਜ਼ਨ 'ਚ ਲਾ ਕੇ ਬਹਿ ਜਾਂਦੇ ਆ।
ਨਹੀਂ ਨਹੀਂ, ਹੌਜ਼ਰੀ ਵਾਲੇ ਵੀ ਪਰੇਸ਼ਾਨ ਨੇ, ਹੋਟਲ ਵਾਲੇ ਵੀ ਪਰੇਸ਼ਾਨ ਨੇ। ਅੱਜ ਕਿਸੇ ਹੋਟਲ ਵਾਲੇ ਦੀ ਵੀ ਖਬਰ ਲੱਗੀ ਹੈ।
ਬੇੜਾ ਗਰਕ ਕੀਤਾ ਪਿਆ ਨਾ ਲੋਕਾਂ ਨੇ।
ਉਹ ਕੀ ਕਹਿ ਰਿਹਾ ਵੀ ਸਾਡੇ ਹੋਟਲ ਖਾਲੀ ਪਏ ਨੇ। ਜਦ ਦਾ ਕਿਸਾਨ ਅੰਦੋਲਨ ਚੱਲ ਰਿਹਾ ਹੈ, ਅਗਰ ਪੂਰੀ ਸਾਲ ਦੀ ਰੇਸ਼ੋ ਉਹਨਾਂ ਨੇ ਕੱਢੀ ਹੈ ਵੀ ਸਾਡੇ ਕਮਰੇ ਖਾਲੀ ਪਏ ਨੇ। ਤੁਸੀਂ ਕੀ ਚਾਹੁੰਦੇ ਹੋ ਵੀ ਅਸੀਂ 30 ਤਰੀਕ ਨੂੰ ਬਾਜ਼ਾਰ ਬੰਦ ਰੱਖੀਏ? ਸਾਡੇ ਤਾਂ ਕਾਰੋਬਾਰ
ਉਹ 30 ਨੂੰ ਕਾਹਦੇ ਲਈ ਕਰਨੇ ਯਾਰ? 30 ਨੂੰ ਕੀ ਆ? ਅੱਲਾ ਅੱਜ ਹੀ ਕਰਤਾ।
ਅੱਜ ਹੀ ਲੋ ਜੀ, ਅੱਜ ਹੀ ਕਰਤੀ, ਠੀਕ ਹੈ ਜੀ। ਲੋ ਜੀ, ਬੰਦ ਕਰਤੇ, ਲੋ, ਠੀਕ ਹੈ। ਕਾਰੋਬਾਰ ਤਾਂ ਸਾਡੇ ਪਹਿਲਾਂ ਹੀ ਬੰਦ ਨੇ। ਤੁਹਾਡੇ ਕਿਸਾਨ ਅੰਦੋਲਨ ਨੇ ਨਾ ਪੰਜਾਬ ਦੇ ਵਪਾਰ ਦੀ ਐਸੀ ਤੈਸੀ ਕਰ ਦਿੱਤੀ ਹੈ।
ਇਹਨਾਂ ਨੂੰ ਦੇ ਦਿਓ ਸਾਰਾ ਕੁਝ, ਸਾਨੂੰ ਭੁੱਖੇ ਮਾਰ ਦੋ, ਜ਼ਹਿਰ ਦੇ ਦਿਓ ਸਾਨੂੰ, ਇਹਨਾਂ ਨੂੰ ਹੀ ਦੇ ਦਿਓ ਸਭ ਕੁਝ ਜੋ ਕੁਝ ਦੇਣਾ।
ਨਹੀਂ ਨਹੀਂ, ਕੱਲਾ ਹੌਜ਼ਰੀ ਪਰੇਸ਼ਾਨ ਹੈ, ਵਪਾਰੀ ਪਰੇਸ਼ਾਨ ਹੈ? ਬਿਲਕੁਲ, ਹੌਜ਼ਰੀ ਵਾਲਿਆਂ ਦਾ ਕੰਮ ਕੀ ਹੈ? ਆਹੀ 3 ਮਹੀਨੇ ਦਾ ਕੰਮ ਹੁੰਦਾ, ਆਹੀ 2 ਮਹੀਨੇ ਦਾ ਕੰਮ ਹੁੰਦਾ ਸੀਜ਼ਨ ਦਾ। ਉੱਤੋਂ ਕੀ ਕਰ ਰਹੇ ਕਿਸਾਨ ਅੰਦੋਲਨ, ਕੀ ਕਰ ਰਹੇ ਨੇ? ਕਦੀ ਦਿੱਲੀ ਦਾ ਬਾਰਡਰ ਜਾਮ,
ਤਾਂ ਸਰਕਾਰਾਂ ਦਾ ਨਹੀਂ ਸਮਝ ਆਉਂਦਾ, ਸਰਕਾਰਾਂ ਇਹਨਾਂ ਕੋਲ ਝੁਕਦੀਆਂ ਕਿਉਂ ਪਈਆਂ ਵੇ?
ਕਦੀ ਪੰਜਾਬ
ਸਾਨੂੰ ਲੋਕਾਂ ਕੋਲੋਂ ਜੀਐਸਟੀ ਇਕੱਠਾ ਕਰ ਕਰ ਇਹਨਾਂ ਨੂੰ ਫ੍ਰੀ ਦਾ ਮਾਲ ਦੇਈ ਜਾਂਦੇ ਹੋ।
ਨਹੀਂ ਨਹੀਂ, ਕਿਸਾਨ ਨਹੀਂ, ਦੂਜੀ ਗੱਲ, ਕਿਸਾਨ ਪਹਿਲਾਂ ਦਿੱਲੀ ਦਾ ਬਾਰਡਰ ਬੰਦ, ਹੁਣ ਪੰਜਾਬ ਦਾ ਬਾਰਡਰ ਬੰਦ, ਹੁਣ ਪੂਰੇ ਪੰਜਾਬ ਦੀ ਸੜਕਾਂ ਬੰਦ, ਟ੍ਰੇਨਾਂ ਬੰਦ, ਤਾਂ ਕਿ ਪੰਜਾਬ ਤੋਂ ਜਿਹੜਾ ਬਾਹਰੋਂ ਵਪਾਰੀ ਆਣਾ ਨਾ, ਉਹ ਆਵੇ ਹੀ ਨਾ।
ਚਲੋ ਜੀ, ਇੱਕ ਗੱਲ ਦੱਸੋ, ਇਹਨਾਂ ਨੇ ਟ੍ਰੇਨਾਂ ਬੰਦ ਕਰਤੀਆਂ, ਪੰਜਾਬ 'ਚ ਟ੍ਰੇਨਾਂ ਬੰਦ ਕਰਕੇ ਮੋਦੀ ਨੂੰ ਕੀ ਫਰਕ ਹੈ ਜੀ? ਮੈਨੂੰ ਦੱਸੋ ਜਰਾ।
ਕੋਈ ਫਰਕ ਨਹੀਂ ਹੈ।
ਸਿਰਫ ਪੰਜਾਬ ਦੇ ਹਿੰਦੂਆਂ ਨੂੰ ਤੰਗ ਕਰਨਾ ਬਸ, ਹੋਰ ਕੋਈ ਮਤਲਬ ਹੀ ਨਹੀਂ ਹੈ ਕੋਈ।
ਪੰਜਾਬ ਦੇ ਵਪਾਰੀ ਨੂੰ ਤੰਗ ਕਰਨਾ।
ਬਸ।
ਬਿਲਕੁਲ ਮਾੜੀ ਗੱਲ, ਬਿਲਕੁਲ ਬਿਲਕੁਲ। ਮੈਂ ਪੰਜਾਬ ਦੇ ਲੋਕਾਂ ਨੂੰ
ਪੰਜਾਬ ਦੀ ਜੋ ਮਰਜ਼ੀ ਕਰੀ ਜਾਓ, ਮੋਦੀ ਮੋਦੀ ਨੂੰ ਕੀ ਫਰਕ ਪੈਂਦਾ ਤੁਹਾਡੇ ਨਾਲ?
ਪੰਜਾਬ ਸਰਕਾਰ ਨੂੰ ਕਹਿਣਾ ਚਾਹਾਂਗਾ, ਪੰਜਾਬ ਦੇ ਲੋਕਾਂ ਦਾ ਸੋਚੋ, ਪੰਜਾਬ ਦੇ ਵਪਾਰੀਆਂ ਦਾ ਸੋਚੋ, ਪੰਜਾਬ ਦੇ ਸ਼ਹਿਰੀ ਵਰਗ ਦਾ ਵੀ ਸੋਚੋ ਜਿਹੜਾ ਤੁਹਾਨੂੰ ਟੈਕਸ ਦਿੰਦਾ। ਬਿਲਕੁਲ ਗਲਤ ਗੱਲ ਹੈ ਜਿੱਥੇ ਡੱਲੇ ਸਾਹਿਬ
ਕਰਾਤੀਆਂ ਜੀ, ਲਓ ਦੁਕਾਨਾਂ ਕਰਾਤੀਆਂ ਬੰਦ, ਸਾਰੀਆਂ ਅੱਜ ਤੋਂ ਹੀ ਕਰਾਤੀਆਂ ਬੰਦ।
ਸਾਰੀਆਂ ਬੰਦ ਕਰਾ ਇੱਕੋ ਇੱਕੋ ਰਹਿ ਗਈ, ਉਹ ਵੀ ਬੰਦ ਕਰਾ ਦਿੰਦੇ, ਉਹ ਵੀ ਬੰਦ ਕਰਾ ਦਿੰਦੇ ਆ।
ਦੀ ਗੱਲ ਕਰਦੇ,
ਸੁਣੋ ਗੱਲ, ਡੱਲੇਵਾਲ ਸਾਹਿਬ ਮਰਨ ਅਨਸ਼ਨ ਤੇ ਬੈਠੇ ਨੇ, ਬੈਠੇ ਨੇ ਨਾ, ਬਾਕੀ ਕਿਸਾਨ ਲੀਡਰ ਕਿਉਂ ਨਹੀਂ ਬੈਠੇ ਜੀ? ਬਾਕੀ ਕਿਸਾਨ ਲੀਡਰ ਕਿਉਂ ਨਹੀਂ ਬੈਠੇ? ਪੰਜਾਬ ਦਾ ਮਾਹੌਲ ਖਰਾਬ ਕਰਨ ਬੈਠੇ ਨੇ।
ਚੱਕ ਚਕਾ ਕੇ ਮਰਨ ਲਈ ਬਿਠਾਤਾ। ਪੰਧੇਰ ਸਾਹਿਬ, ਆਪ ਹੀ ਬਹਿ ਜਾਓ, ਨਾਲ ਬੈਠੋ ਉਹਦੇ।
ਬਿਲਕੁਲ ਬਿਲਕੁਲ।
ਕਾਹਨੂੰ ਬਜ਼ੁਰਗ ਬੰਦੇ ਨੂੰ ਮਾਰੀ ਜਾਂਦੇ ਹੋ? ਠੰਡ ਦਾ ਟਾਈਮ ਹੈ।
ਪੰਧੇਰ ਸਾਹਿਬ ਕਿਉਂ ਨਹੀਂ ਬੈਠਦੇ? ਬਾਕੀ ਕਿਸਾਨ ਲੀਡਰ ਕਿਉਂ ਨਹੀਂ ਬੈਠਦੇ ਪਏ? ਬਿਲਕੁਲ ਪੰਜਾਬ ਦਾ ਖਜ਼ਾਨਾ ਲੁਟਾਇਆ ਜਾ ਰਿਹਾ।
ਮਾਹੌਲ ਖਰਾਬ ਕਰਨਾ ਇਹਨਾਂ ਲੋਕਾਂ ਨੇ ਯਾਰ, ਹੋਰ ਕੁਛ ਨਹੀਂ, ਨੂੰ ਕੋਈ ਕੰਮ ਹੀ ਹੈ ਨਹੀਂਗਾ, ਵਿਹਲੇ ਬੈਠੇ ਉੱਥੇ।
ਤੁਹਾਡੀ ਦੁਕਾਨ ਬੰਦ?
ਬਿਲਕੁਲ, 30 ਤਰੀਕ ਹੀ ਅੱਧੀ ਕਰਤੀ ਬੰਦ, ਪਹਿਲਾਂ ਹੀ ਬਰਬਾਦ ਹੋਏ ਪਏ ਆ।
ਪਹਿਲਾਂ ਵੀ ਬਰਬਾਦ ਹੀ ਹੈ, ਵਪਾਰੀ ਨਹੀਂ ਆ ਰਿਹਾ ਬਾਹਰੋਂ, ਵਪਾਰੀ ਆ ਹੀ ਨਹੀਂ ਰਿਹਾ। ਛੱਡੋ, ਦਫਾ ਕਰੋ, ਛੱਡੋ ਛੱਡੋ, ਚਲੋ ਛੱਡੋ।